ਜਦੋਂ ਅਸੀਂ ਮਰਨਾ ਨਾ, ਉੱਥੇ ਹਿੰਦੂ, ਸਿੱਖ, ਮੁਸਲਮਾਨ, ਜੈਨੀ, ਬੋਧੀ, ਪਰਸ਼ੀਅਨ, ਕਿਸੇ ਦਾ ਨਹੀਂ ਧਰਮ ਪੁੱਛਣਾ, ਉੱਥੇ ਕਰਮ ਪੁੱਛਣਾ। What you do, ਤੁਹਾਡੇ ਐਕਸ਼ਨਸ ਕੀ ਰਹੇ ਨੇ ਥਰੂ ਆਊਟ ਦਾ ਲਾਈਫ। ਤੁਸੀਂ ਜੀਏ ਹੋ, ਕੀ ਕੀਤਾ, ਕਿੰਨੀਆਂ ਗਾਲਾਂ ਕੱਢੀਆਂ, ਕਿੰਨਾ ਦੁਖੀ ਕਰਿਆ, ਕਿੰਨਾ ਕਿਸੇ ਤੇ ਅਤਿਆਚਾਰ ਕਰਿਆ, ਕਿੰਨਾ ਕਿਸੇ ਦੇ ਭਲਾ ਕਰਿਆ, ਕਿੰਨਾ ਕਿਸੇ ਨੂੰ ਮੋਟੀਵੇਟ ਕਰਿਆ। ਆਹ ਚੀਜ਼ਾਂ ਪੁੱਛਣੀਆਂ ਨੇ। ਗੁਰੂ ਨਾਨਕ ਦੇਵ ਜੀ ਦਾ ਤੁਸੀਂ ਕਨਸੈਪਟ ਦੇਖੋ ਵੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਦੁਨੀਆ ਤੇ ਆਏ, ਵੇਖਿਆ ਵੀ ਇਹਨਾਂ ਨੇ ਇਦਾਂ ਨਹੀਂ ਠੀਕ ਹੋਣਾ। ਬਹੁਤ ਬੁਰੀ ਹਾਲਾਤ ਸੀਗੇ ਉਸ ਟਾਈਮ ਹਿੰਦੁਸਤਾਨ ਦੀ, ਪੂਰੀ ਧਰਤੀ ਦੀ ਬੁਰੀ ਹਾਲਾਤ ਸੀਗੀ। ਉਹਨਾਂ ਨੇ ਸਾਰੀ ਧਰਤੀ ਦਾ ਚੱਕਰ ਲਾਇਆ। ਫਿਰ ਹਿੰਦੁਸਤਾਨ, ਪਾਕਿਸਤਾਨ ਚਲੋ ਇੱਕ ਸੀਗਾ, ਫਿਰ ਅਫਗਾਨਿਸਤਾਨ ਗਏ, ਇਰਾਕ ਗਏ, ਈਰਾਨ ਗਏ, ਰਸ਼ੀਆ ਗਏ, ਅਰਬ ਕੰਟਰੀਜ਼ 'ਚ ਗਏ, ਫਿਰ ਯੂਰੋਪੀਅਨ ਕੰਟਰੀਜ਼ 'ਚ ਗਏ। ਕਿਉਂ ਜਾਣਾ ਪਿਆ? Because ਉਹਨਾਂ ਦਾ ਦਰਦ ਸੀਗਾ ਵੀ ਇਹਨਾਂ ਨੂੰ ਆਪਣੀ ਹਿਊਮਨ ਫਾਰਮ ਦੀ ਵੈਲਿਊ ਹੀ ਨਹੀਂ ਪਤਾ, ਮੈਂ ਸਮਝਾਵਾਂ ਕਿੰਨਾ ਕੀਮਤੀ ਜਨਮ ਹੈ ਇਹਨਾਂ ਦਾ। This is why he traveled around the globe. ਸਾਰੀ ਧਰਤੀ ਤੇ ਘੁੰਮੇ ਆ ਤੇ ਉਹਨਾਂ ਨੇ ਉਹ ਸਾਰਿਆਂ ਨੂੰ ਮਿਲਿਆ ਜਿਹੜੇ ਹਰ ਧਰਮ ਦਾ ਮੋਢੀ ਹੁੰਦਾ ਸੀਗਾ, ਲੀਡਰ ਹੁੰਦਾ ਸੀਗਾ, ਵੀ ਤੂੰ ਇੱਥੇ ਗਲਤ ਮਿਸਗਾਈਡ ਕਰ ਰਹੇ ਹੋ, ਤੁਸੀਂ ਕਹਿੰਦੇ ਆਪਣੇ ਫਾਲੋਅਰਸ ਨੂੰ ਇਹ ਚੀਜ਼ ਸਹੀ ਨਹੀਂ, ਇਹਨੂੰ ਐਦਾਂ ਨਹੀਂ, ਇਹਨੂੰ ਐਦਾਂ ਕਰੋ। ਕਿਉਂਕਿ ਗੁਰੂ ਨਾਨਕ ਦੇਵ ਜੀ got knowledge, supreme knowledge, S level ਦੀ ਨੌਲੇਜ ਜਿਹਨੂੰ ਹਾਈ ਵਾਈਬ੍ਰੇਸ਼ਨਸ ਕਹਿੰਦੇ ਆ। ਇਸੇ ਲਈ ਉਹ ਦੁਨੀਆ ਦੇ ਹਰ ਇਨਸਾਨ ਨਾਲ ਕਨਵਰਸੇਸ਼ਨ, ਇੰਟਰੈਕਟ ਕਰਦੇ ਸੀ, ਗੱਲਬਾਤ ਕਰਦੇ ਸੀਗੇ, ਉਹਨਾਂ ਦੇ ਵਹਿਮ ਭਰਮ ਦੂਰ ਕਰਦੇ ਸੀ, ਫਿਰ ਉਹ ਸੌਖੀ ਹੋ ਜਾਂਦੀ ਸੀ ਲਾਈਫ। ਹੁਣ ਦੇਖੋ ਸਟ੍ਰੈਸ ਕਿੰਨਾ ਮੋਢਿਆਂ ਤੇ ਚੱਕੀ ਫਿਰ, ਧਾਰਮਿਕ ਸਟ੍ਰੈਸ ਹੀ ਬਹੁਤ ਹੈ ਪਹਿਲਾਂ ਤਾਂ ਸਾਡੇ ਉੱਤੇ। ਰੱਬ ਤੋਂ ਡਰਾ ਹੀ ਇੰਨਾ ਦਿੱਤਾ ਗਿਆ ਵੀ ਜੇ ਐ ਨਾ ਕਰਿਆ, ਜੇ ਐਦਾਂ ਕਰ ਲਿਆ ਪਾਪ ਹੋ ਜੂ, ਜੇ ਐਦਾਂ ਕਰ ਲਿਆ ਤੁਹਾਨੂੰ ਅਗਲੇ ਜਨਮ 'ਚ ਇਹ ਕਰਨਾ ਪੈਣਾ, ਜੇ ਤੁਸੀਂ ਰੱਬ ਨੂੰ ਐਦਾਂ ਨਾ ਪੂਜਿਆ ਜਾਂ ਐਦਾਂ ਨਾ ਪੂਜਿਆ। ਰੱਬ ਨੂੰ ਕਿਵੇਂ ਵੀ ਪੂਜ ਲੋ ਬਹਿ ਕੇ, ਰੱਬ ਹੈ ਉਹ, ਜੱਬ ਨਹੀਂ ਹੈਗਾ। ਜੱਬ ਅਸੀਂ ਪਾਇਆ, ਉਹ ਰੱਬ ਹੈ ਜਿਹਨੇ ਸੂਰਜ ਬਣਾਤਾ, ਚੰਦਰਮਾ ਬਣਾਤੇ, ਤਾਰੇ ਬਣਾਤੇ, ਅਸਮਾਨ ਬਣਾਤਾ, ਧਰਤੀ ਬਣਾਤੀ, ਪਾਣੀ, ਅੱਗ, ਹਵਾ, ਕੀ ਨਹੀਂ ਬਣਾਤਾ। ਤੇ ਉਹ ਤੁਹਾਡੀ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਵਿੱਚ ਨਾਰਾਜ਼ ਹੋ ਜਾਊਗਾ। ਤੁਸੀਂ ਮੈਨੂੰ ਪਹਿਲਾਂ ਦਿਲ ਵੱਡਾ ਕਰੋ ਆਪਣਾ, ਸੋਚ ਵੱਡੀ ਕਰੋ। ਇਹਨੂੰ ਕਹਿੰਦੇ ਹਾਈ ਵਾਈਬ੍ਰੇਸ਼ਨ ਤੇ ਜੀਣਾ। ਸੋ ਰੱਬ ਡਰਾਉਣ ਦੀ ਸ਼ੈ ਨਹੀਂ, ਰੱਬ ਤਾਂ ਮੋਟੀਵੇਸ਼ਨਲ ਕੋਟ ਹੈ। ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ, ਜੇ ਤੂੰ ਮਿੱਤਰ ਅਸਾਡੜਾ ਹਿੱਕ ਭੋਰੀ ਨਾ ਵਿਛੋੜ। ਉਹ ਤਾਂ ਕਹਿੰਦੇ ਦੋਸਤ ਮਿੱਤਰਾਂ ਵਾਂਗ ਗੱਲ ਕਰੋ ਯਾਰ ਦੋਸਤ ਨਾਲ, ਆਪਣੇ ਰੱਬ ਨਾਲ। ਇੱਥੇ ਡਰਨ ਵਾਲੀ ਕੀ ਗੱਲ? Talk in any way, any form. Don't be scared of God. ਰੱਬ ਡਰਾਉਣ ਦਾ ਵਿਸ਼ਾ ਨਹੀਂ, ਸਮਝਣ ਦਾ ਵਿਸ਼ਾ ਹੈ, ਫੀਲ ਕਰਨ ਦਾ ਵਿਸ਼ਾ ਹੈ। ਸੋ ਇਹ ਚੀਜ਼ਾਂ ਸਾਰੀਆਂ ਮੈਨੂੰ ਪ੍ਰਮਾਤਮਾ ਨੇ ਹੀ ਚੀਜ਼ਾਂ ਸਮਝਾਈਆਂ ਨੇ ਵੀ ਤੂੰ ਕਿੱਦਾਂ ਕਿੱਦਾਂ ਪਰਫਾਰਮ ਕਰਨਾ।